ਜੁਡੀਓ ਸ਼ੋਰੂਮ ਦਾ ਕਪੂਰਥਲਾ 'ਚ ਹੋਇਆ ਉਦਘਾਟਨ। ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਹੁਕਮਾਂ ਤੇ ਉਹਨਾਂ ਦੀ ਟੀਮ ਨੇ ਫੀਤਾ ਕੱਟ ਕੇ ਕੀਤਾ ਉਦਘਾਟਨ। 999 ਰੁਪਏ ਖਰਚ ਕੇ ਦੀਪਕ ਸਲਵਾਨ ਅੱਜ ਸ਼ੋਰੂਮ ਦੇ ਪਹਿਲੇ ਗ੍ਰਾਹਕ ਬਣੇ। ਕਪੂਰਥਲਾ ਦੇ ਜਲੰਧਰ ਰੋਡ ਵਿਖੇ ਦੇਸ਼ ਦੇ ਸਵਦੇਸ਼ੀ ਬ੍ਰਾਂਡ ਟਾਟਾ ਦੇ ਮਾਡਰਨ ਕੱਪੜਿਆਂ ਦੇ ਜੁਡੀਓ ਨਾਮਕ ਸ਼ੋਰੂਮ ਦਾ ਐਤਵਾਰ ਨੂੰ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਹੁਕਮਾਂ ਤੇ ਉਹਨਾਂ ਦੀ ਟੀਮ, ਜਿਨ੍ਹਾਂ 'ਚ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ, ਮਾਸਟਰ ਵਿਨੋਦ ਸੂਦ, ਡਿਪਟੀ ਮੇਅਰ ਕੌਂਸਲਰ ਹਰਜੀਤ ਬੱਬਾ, ਸਕੱਤਰ ਮਨੀ ਮਾਂਗਟ, ਸੁਰਿੰਦਰ ਸ਼ਿੰਦਾ, ਅਵਤਾਰ ਵਾਲੀਆ, ਸਕੱਤਰ ਜਸਪਾਲ ਸਿੰਘ ਵੱਲੋਂ ਫੀਤਾ ਕੱਟ ਕੇ ਉਦਘਾਟਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਵਿਧਾਇਕ ਰਾਣਾ ਗੁਰਜੀਤ ਸਿੰਘ ਨੂੰ ਜ਼ਰੂਰੀ ਕੰਮ ਪੈ ਜਾਣ ਕਰਕੇ ਨਾ ਪੁੱਜਣ ਤੇ ਉਹਨਾਂ ਦੇ ਹੁਕਮਾਂ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਉਦਘਾਟਨੀ ਰਸਮ ਦੀ ਜ਼ਿੰਮੇਵਾਰੀ ਨਿਭਾਈ ਗਈ। ਮੁੱਖ ਮਹਿਮਾਨ ਦੀਪਕ ਸਲਵਾਨ ਨੇ ਕਿਹਾ ਕਿ ਕਪੂਰਥਲਾ ਵਾਸੀਆਂ ਲਈ ਬੜੀ ਫਖਰ ਦੀ ਗੱਲ ਹੈ ਕਿ ਦੇਸ਼ ਵਿਦੇਸ਼ 'ਚ ਕਰੀਬ 5000 ਸ਼ੋਰੂਮ ਚੱਲਣ ਵਾਲੇ ਜੁਡੀਓ ਸ਼ੋਰੂਮ ਅੱਜ ਕਪੂਰਥਲਾ 'ਚ ਖੁੱਲ੍ਹ ਗਿਆ ਹੈ ਅਤੇ ਵੱਡੀ ਮਾਣ ਵਾਲੀ ਗੱਲ ਹੈ ਕਿ ਇਹ ਬ੍ਰਾਂਡ ਸਾਡੇ ਦੇਸ਼ ਦਾ ਆਪਣਾ ਬਣਿਆ ਟਾਟਾ ਕੰਪਨੀ ਦਾ ਸਵਦੇਸ਼ੀ ਬ੍ਰਾਂਡ ਹੈ। ਇਸ ਤੋਂ ਇਲਾਵਾ ਸ਼ੋਰੂਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਸ਼ੋਰੂਮ ਦੀ ਖਾਸੀਅਤ ਇਹ ਹੈ, ਇੱਥੇ ਕੋਈ ਵੀ ਆਈਟਮ 999 ਰੁਪਏ ਤੋਂ ਵੱਧ ਦੀ ਨਹੀਂ ਹੈ, ਜਿਸ ਕਰਕੇ ਸਾਡਾ ਸਟੋਰ ਲੋਕਾਂ 'ਚ ਹਰਮਨ ਪਿਆਰਾ ਹੈ। ਸ਼ੋਰੂਮ ਅਧਿਕਾਰੀਆਂ ਨੇ ਕਪੂਰਥਲਾ ਵਾਸੀਆਂ ਨੂੰ ਸ਼ੋਰੂਮ 'ਚ ਵੱਧ ਚੜ੍ਹ ਕੇ ਆਉਣ ਦੀ ਅਪੀਲ ਕੀਤੀ। ਇਸ ਮੌਕੇ 999 ਰੁਪਏ ਖਰਚ ਕੇ ਦੀਪਕ ਸਲਵਾਨ ਅੱਜ ਸ਼ੋਰੂਮ ਦੇ ਪਹਿਲੇ ਗ੍ਰਾਹਕ ਬਣੇ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਜੁਡੀਓ ਦੀ ਅੱਜ ਕਪੂਰਥਲੇ ਦੇ ਵਿੱਚ ਇੱਕ ਬਹੁਤ ਵੱਡਾ ਪਹਿਲੀ ਵਾਰ ਸ਼ੋਰੂਮ ਕਹਿ ਸਕਦੇ ਹਾਂ ਖੁੱਲਣ ਜਾ ਰਿਹਾ ਵਾ ਔਰ ਇਹਦੀ ਓਪਨਿੰਗ ਅੱਜ ਹੋਈ ਆ।
ਤਾੜੀਆਂ ਜੀ।
ਸਾਡੇ ਆਦਰਨੀਯ ਮਾਨਯੋਗ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਨੇ ਅੱਜ ਸ਼ਿਰਕਤ ਕਰਨੀ ਸੀ, ਮਗਰ ਉਹ ਕਿਸੇ ਕਾਰਨ ਉਹ ਲੇਟ ਹੋ ਗਏ, ਮਗਰ ਉਹ ਜਦੋਂ ਵੀ ਪਹੁੰਚਣਗੇ ਤੇ ਆਉਣਗੇ ਜ਼ਰੂਰ। ਉਹਨਾਂ ਦੇ ਬਿਹਾਫ ਤੇ ਉਹਨਾਂ ਨੇ ਮੈਨੂੰ, ਮੇਰੇ ਨਾਲ ਸਾਡੇ ਡਿਪਟੀ ਮੇਅਰ ਸੂਦ ਸਾਹਿਬ, ਉਹਨਾਂ ਦੇ ਪੀਏ ਸਾਹਿਬ ਮਨੀ ਜੀ, ਸਾਡੇ ਕੌਂਸਲਰ ਬੱਬਾ ਜੀ ਅਤੇ ਅਵਤਾਰ ਵਾਲੀਆ ਜੀ, ਛਿੰਦੇ ਵਾਲੀਆ ਜੀ, ਸਾਡੇ ਉਹ ਜਸਪਾਲ ਜੀ, ਸਾਡੀ ਇਹ ਟੀਮ ਆ ਰਾਣਾ ਜੀ ਦੀ, ਉਹਨਾਂ ਨੇ ਸਪੈਸ਼ਲੀ ਇੱਥੇ ਭੇਜਿਆ ਵਾ ਇਹਨੂੰ ਓਪਨ ਕਰਨ ਵਾਸਤੇ। ਸੋ ਰਾਣਾ ਜੀ ਵੱਲੋਂ ਤੁਹਾਨੂੰ ਹਰ ਤਰ੍ਹਾਂ ਦੀ ਸੰਭਵ ਹੈਲਪ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਵੇ, ਸਾਹਮਣੇ ਰਾਣਾ ਜੀ ਦਾ ਆਫਿਸ ਆ ਐਮਐਲਏ ਸਾਹਿਬ ਦਾ। ਤੁਸੀਂ ਕਦੇ ਵੀ ਇੱਕ ਪਰਿਵਾਰ ਵਾਂਗਰ ਵਿਚਰਦੇ ਆ ਕਪੂਰਥਲੇ ਦੇ ਵਿੱਚ, ਹਰੇਕ ਦੇ ਨਾਲ ਪਰਿਵਾਰ ਵਾਂਗਰ ਖੜੇ ਹੁੰਦੇ ਆ। ਤੁਸੀਂ ਕਾਈਂਡਲੀ ਜਦੋਂ ਮਰਜ਼ੀ ਕੋਈ ਵੀ ਚੀਜ਼ ਦੀ ਤੁਹਾਨੂੰ ਹੈਲਪ ਹੋਵੇ, ਸਟਾਫ ਨੂੰ ਹੋਵੇ, ਤੁਸੀਂ ਜਦੋਂ ਮਰਜ਼ੀ ਆਓ, ਕਿਉਂਕਿ ਇਹ ਬੜੀ ਤੇਜ਼ੀ ਦੇ ਨਾਲ ਬੜੇ ਘੱਟ ਸਮੇਂ ਦੇ ਵਿੱਚ ਗਰੋ ਹੋਇਆ ਜੂਡੀਓ ਟਾਟਾ ਸਾਹਿਬ ਦਾ ਵਾ। ਔਰ ਦੇਖੋ, ਇਹਦੇ ਵਿੱਚ ਮੈਨੂੰ ਇੱਕ ਗੱਲ ਦੀ ਬੜੀ ਪ੍ਰਸੰਨਤਾ ਵਾ ਕਿ ਤੁਹਾਡਾ ਕੋਈ ਵੀ ਐਮਬੈਸਡਰ, ਬ੍ਰਾਂਡ ਐਮਬੈਸਡਰ ਨਹੀਂ ਹੈਗਾ। ਸੋ ਪ੍ਰੋਡਕਟ ਜਿਹੜਾ ਵਾ ਤੁਹਾਡੇ ਪ੍ਰੋਡਕਟ ਨੇ, ਇਹ ਹਰੇਕ ਬੰਦੇ ਦੀ ਪਹੁੰਚ ਦੇ ਵਿੱਚ ਨੇ, ਕਿਉਂਕਿ ਨੈਚੁਰਲੀ ਗੱਲ ਆ ਕਿ ਜਦੋਂ ਇਹਦਾ ਬ੍ਰਾਂਡ ਐਂਬੈਸਡਰ ਕੋਈ ਨਾ ਹੋਏਗਾ ਤੇ ਉਹਦੀ ਪ੍ਰਾਈਸ ਆ ਉਹ ਇਨਕਰੀਜ਼ ਨਹੀਂ ਹੋਏਗੀ, ਕਿਉਂਕਿ ਉਹ ਕਸਟਮਰ ਤੇ ਹੀ ਪੈਣੀ ਆ। ਸੋ ਇਹ ਬੜੀ ਵੱਡੀ ਗੱਲ ਆ ਕਿ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਗਿਆ ਔਰ ਸਾਡੇ ਕਪੂਰਥਲਾ ਵਰਗੇ ਸ਼ਹਿਰ ਵਾਸਤੇ ਬਹੁਤ ਜ਼ਰੂਰੀ ਸੀਗਾ। ਸੋ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਹਰ ਤਰ੍ਹਾਂ ਦੀ ਸੰਭਵ ਸਪੋਰਟ ਸਾਡੀ ਨੈਸ਼ਨਲ ਕਾਂਗਰਸ ਪਾਰਟੀ ਵੱਲੋਂ, ਸਾਡੇ ਵਿਧਾਇਕ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਹਮੇਸ਼ਾ 24 ਘੰਟੇ ਤੁਹਾਡੇ ਨਾਲ ਰਹਿਣਗੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।